ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਨਰਿੰਦਰ ਸਿੰਘ। ਅੱਜ ਅਸੀਂ ਇੱਕ ਬਹੁਤ ਹੀ ਬੁਨਿਆਦੀ ਪਰ ਓਨਾ ਹੀ ਗੁੰਝਲਦਾਰ ਸਵਾਲ ਤੇ ਗੱਲਬਾਤ ਕਰਾਂਗੇ। ਇੱਕ ਅਜਿਹਾ ਸਵਾਲ ਜਿਸ ਨੇ ਸਦੀਆਂ ਤੋਂ ਮਹਾਨ ਚਿੰਤਕਾਂ ਨੂੰ ਸੋਚਣ ਤੇ ਮਜਬੂਰ ਕੀਤਾ ਹੈ। ਆਖਿਰ ਨਿਆਂ ਹੈ ਕੀ? ਚਲੋ ਇਸ ਦਿਲਚਸਪ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ।
ਕਦੇ ਆਲੇ ਦੁਆਲੇ ਨਜ਼ਰ ਮਾਰ ਕੇ ਸੋਚਿਆ ਕਿ ਸਾਡੇ ਸਮਾਜ ਵਿੱਚ ਇੰਨੀ ਅਸਮਾਨਤਾ ਕਿਉਂ ਹੈ? ਕੋਈ ਤਾਂ ਬੇਹਿਸਾਬ ਅਮੀਰ ਹੈ ਤੇ ਕੋਈ ਦੋ ਵਕਤ ਦੀ ਰੋਟੀ ਲਈ ਵੀ ਸੰਘਰਸ਼ ਕਰ ਰਿਹਾ ਹੈ। ਕੋਈ ਬਹੁਤ ਤਾਕਤਵਰ ਹੈ ਤੇ ਕਿਸੇ ਦੀ ਕੋਈ ਸੁਣਦਾ ਹੀ ਨਹੀਂ। ਇਹ ਸਵਾਲ ਸਾਨੂੰ ਸਿੱਧਾ ਨਿਆਂ ਦੀ ਧਾਰਨਾ ਦੇ ਕੇਂਦਰ ਵਿੱਚ ਲੈ ਜਾਂਦਾ ਹੈ। ਕੀ ਇਹ ਸਭ ਸੱਚਮੁੱਚ ਸਹੀ ਹੈ? ਕੀ ਇਹ ਨਿਆਂ ਹੈ?
ਤਾਂ ਫਿਰ ਇਸ ਵੱਡੇ ਸਵਾਲ ਦੀ ਤਹਿ ਤੱਕ ਜਾਣ ਲਈ ਸਾਨੂੰ ਸਭ ਤੋਂ ਪਹਿਲਾਂ ਇਸ ਸ਼ਬਦ ਦੀਆਂ ਜੜ੍ਹਾਂ ਨੂੰ ਫਰੋਲਣਾ ਪਵੇਗਾ। ਆਖਿਰ ਇਹ ਨਿਆਂ ਜਾਂ ਜਸਟਿਸ ਸ਼ਬਦ ਆਇਆ ਕਿੱਥੋਂ ਹੈ ਤੇ ਇਸ ਦਾ ਅਸਲ ਮਤਲਬ ਕੀ ਹੈ?
ਵੇਖੋ, ਜਸਟਿਸ ਸ਼ਬਦ ਲਾਤੀਨੀ ਭਾਸ਼ਾ ਦੇ ਇੱਕ ਸ਼ਬਦ ਜਸ ਤੋਂ ਨਿਕਲਿਆ ਹੈ, ਜਿਸ ਦਾ ਮਤਲਬ ਹੁੰਦਾ ਹੈ ਜੋੜਨਾ ਜਾਂ ਬੰਨ੍ਹਣਾ। ਕਿੰਨੀ ਕਮਾਲ ਦੀ ਗੱਲ ਹੈ, ਨਾ? ਇਸ ਦਾ ਮਤਲਬ ਤਾਂ ਇਹ ਹੋਇਆ ਕਿ ਨਿਆਂ ਸਿਰਫ ਅਦਾਲਤਾਂ, ਕਾਨੂੰਨ ਜਾਂ ਸਜ਼ਾ ਬਾਰੇ ਨਹੀਂ ਹੈ, ਸਗੋਂ ਇਹ ਤਾਂ ਉਹ ਸਮਾਜਿਕ ਧਾਗਾ ਹੈ, ਉਹ ਬੰਧਨ ਹੈ ਜਿਹੜਾ ਸਾਨੂੰ ਸਾਰਿਆਂ ਨੂੰ ਇੱਕ ਸਮਾਜ ਦੇ ਰੂਪ ਵਿੱਚ ਇਕੱਠਿਆਂ ਬੰਨ੍ਹ ਕੇ ਰੱਖਦਾ ਹੈ। ਇਹ ਸਾਡੇ ਹੱਕਾਂ ਤੇ ਫਰਜ਼ਾਂ ਦੇ ਵਿਚਕਾਰ ਇੱਕ ਸੰਤੁਲਨ ਬਣਾਉਂਦਾ ਹੈ।
ਚਲੋ ਫਿਰ ਥੋੜਾ ਸਮੇਂ 'ਚ ਪਿੱਛੇ ਚੱਲਦੇ ਹਾਂ, ਸਿੱਧਾ ਪੁਰਾਤਨ ਯੂਨਾਨ 'ਚ, ਜਿੱਥੇ ਦੁਨੀਆ ਦੇ ਸਭ ਤੋਂ ਪਹਿਲੇ ਮਹਾਨ ਦਾਰਸ਼ਨਿਕਾਂ ਨੇ ਨਿਆਂ ਬਾਰੇ ਸੋਚਣਾ ਸ਼ੁਰੂ ਕੀਤਾ, ਜਿੱਥੋਂ ਇਸ ਪੂਰੀ ਬਹਿਸ ਦੀ ਨੀਂਹ ਰੱਖੀ ਗਈ। ਸਭ ਤੋਂ ਪਹਿਲਾਂ ਗੱਲ ਆਉਂਦੀ ਹੈ ਪਲੈਟੋ ਦੀ। ਆਪਣੀ ਮਸ਼ਹੂਰ ਕਿਤਾਬ ਦੀ ਰਿਪਬਲਿਕ ਵਿੱਚ ਉਹਨਾਂ ਨੇ ਇੱਕ ਬੜਾ ਹੀ ਸਿੱਧਾ ਸਾਦਾ ਪਰ ਡੂੰਘਾ ਵਿਚਾਰ ਦਿੱਤਾ। ਉਹ ਕਹਿੰਦੇ ਨੇ ਕਿ ਨਿਆਂ ਉਦੋਂ ਹੁੰਦਾ ਹੈ ਜਦੋਂ ਸਮਾਜ ਦਾ ਹਰ ਇਨਸਾਨ ਆਪਣਾ ਕੰਮ, ਜਿਸ ਲਈ ਉਹ ਬਣਿਆ ਹੈ, ਪੂਰੀ ਲਗਨ ਨਾਲ ਕਰੇ ਤੇ ਦੂਜਿਆਂ ਦੇ ਕੰਮ 'ਚ ਟੰਗ ਨਾ ਅੜਾਵੇ। ਮਤਲਬ ਉਹਨਾਂ ਲਈ ਨਿਆਂ ਕੋਈ ਬਾਹਰੀ ਚੀਜ਼ ਨਹੀਂ, ਸਗੋਂ ਇੱਕ ਅੰਦਰੂਨੀ, ਇੱਕ ਨੈਤਿਕ ਗੁਣ ਸੀ।
ਖੈਰ, ਪਲੈਟੋ ਦੇ ਬਾਅਦ ਆਏ ਉਹਨਾਂ ਦੇ ਹੀ ਵਿਦਿਆਰਥੀ ਅਰਸਤੂ, ਉਹਨਾਂ ਨੇ ਇਸ ਵਿਚਾਰ ਨੂੰ ਥੋੜਾ ਹੋਰ ਵਿਵਹਾਰਕ ਬਣਾਇਆ। ਉਹਨਾਂ ਨੇ ਕਿਹਾ ਕਿ ਨਿਆਂ ਦੇ ਮੋਟੇ ਤੌਰ ਤੇ ਦੋ ਪਹਿਲੂ ਹੁੰਦੇ ਨੇ। ਪਹਿਲਾ ਹੈ ਵਿਤਰਾਤਮਕ ਨਿਆਂ, ਯਾਨੀ ਸਮਾਜ ਵਿੱਚ ਇਨਾਮ, ਸਨਮਾਨ ਤੇ ਅਹੁਦਿਆਂ ਦੀ ਸਹੀ ਵੰਡ। ਕੌਣ ਕਿਸ ਚੀਜ਼ ਦਾ ਹੱਕਦਾਰ ਹੈ, ਇਹ ਉਸ ਦੀ ਯੋਗਤਾ ਤੇ ਯੋਗਦਾਨ ਤੇ ਨਿਰਭਰ ਕਰਨਾ ਚਾਹੀਦਾ ਹੈ। ਤੇ ਦੂਜਾ ਹੈ ਸੁਧਾਰਾਤਮਕ ਨਿਆਂ। ਇਸ ਦਾ ਮਤਲਬ ਹੈ ਕਿ ਜਦੋਂ ਵੀ ਸਮਾਜ 'ਚ ਕੁਝ ਗਲਤ ਹੋ ਜਾਵੇ, ਜਿਵੇਂ ਕੋਈ ਕਿਸੇ ਨਾਲ ਧੋਖਾ ਕਰੇ ਜਾਂ ਕਾਨੂੰਨ ਤੋੜੇ, ਤਾਂ ਉਸ ਗਲਤੀ ਨੂੰ ਠੀਕ ਕਰਨਾ ਤੇ ਦੋਸ਼ੀ ਨੂੰ ਸਜ਼ਾ ਦੇ ਕੇ ਸਮਾਜਿਕ ਸੰਤੁਲਨ ਨੂੰ ਦੁਬਾਰਾ ਕਾਇਮ ਕਰਨਾ। ਪੁਰਾਤਨ ਸਮੇਂ ਤੋਂ ਛਾਲ ਮਾਰ ਕੇ ਹੁਣ ਆਉਂਦੇ ਆ ਆਧੁਨਿਕ ਯੁੱਗ ਵਿੱਚ। ਇੱਥੇ ਇੱਕ ਅਜਿਹੇ ਵਿਚਾਰਕ ਹੋਏ ਜਿਨ੍ਹਾਂ ਨੇ ਨਿਆਂ ਦੀ ਪੂਰੀ ਦੀ ਪੂਰੀ ਬਹਿਸ ਨੂੰ ਹਮੇਸ਼ਾ ਲਈ ਬਦਲ ਕੇ ਰੱਖ ਦਿੱਤਾ। ਉਹਨਾਂ ਦਾ ਨਾਮ ਸੀ ਜੌਨ ਰਾਲਸ।
ਰਾਲਸ ਨੇ ਨਾ ਉੱਨੀ ਸੌ ਇਕਹੱਤਰ ਵਿੱਚ ਆਪਣੀ ਕਿਤਾਬ ਏ ਥਿਊਰੀ ਆਫ ਜਸਟਿਸ ਵਿੱਚ ਇੱਕ ਕਮਾਲ ਦਾ ਵਿਚਾਰ ਪੇਸ਼ ਕੀਤਾ। ਇਸ ਨੂੰ ਕਹਿੰਦੇ ਨੇ ਅਗਿਆਨਤਾ ਦਾ ਪਰਦਾ। ਜ਼ਰਾ ਕਲਪਨਾ ਕਰੋ, ਮੰਨ ਲਓ ਕਿ ਸਾਨੂੰ ਸਾਰਿਆਂ ਨੂੰ ਇੱਕ ਨਵਾਂ ਸਮਾਜ ਬਣਾਉਣ ਲਈ ਨਿਯਮ ਘੜਨ ਦਾ ਕੰਮ ਮਿਲਿਆ ਹੈ, ਪਰ ਇੱਕ ਸ਼ਰਤ ਹੈ, ਸਾਡੇ ਸਾਰਿਆਂ ਦੀ ਅੱਖਾਂ ਤੇ ਇੱਕ ਅਗਿਆਨਤਾ ਦਾ ਪਰਦਾ ਬੰਨਿਆ ਹੋਇਆ ਹੈ। ਸਾਨੂੰ ਇਹ ਬਿਲਕੁਲ ਨਹੀਂ ਪਤਾ ਕਿ ਜਦੋਂ ਇਹ ਪਰਦਾ ਹਟੇਗਾ ਤਾਂ ਅਸੀਂ ਉਸ ਸਮਾਜ ਵਿੱਚ ਕੌਣ ਹੋਵਾਂਗੇ, ਅਮੀਰ ਜਾਂ ਗਰੀਬ, ਮਰਦ ਜਾਂ ਔਰਤ, ਕਿਸੇ ਉੱਚੀ ਜਾਤ ਦੇ ਜਾਂ ਨੀਵੀਂ ਜਾਤ ਦੇ।
ਰਾਲਸ ਕਹਿੰਦੇ ਨੇ ਕਿ ਅਜਿਹੀ ਹਾਲਤ ਵਿੱਚ ਹਰ ਕੋਈ ਅਜਿਹੇ ਨਿਯਮ ਬਣਾਏਗਾ ਜੋ ਸਮਾਜ ਦੇ ਸਭ ਤੋਂ ਕਮਜ਼ੋਰ ਤੇ ਗਰੀਬ ਇਨਸਾਨ ਦੇ ਵੀ ਹੱਕ ਵਿੱਚ ਹੋਣਗੇ। ਕਿਉਂ? ਕਿਉਂਕਿ ਕੋਈ ਵੀ ਇਹ ਖਤਰਾ ਨਹੀਂ ਮੁੱਲ ਲੈਣਾ ਚਾਹੇਗਾ ਕਿ ਕਿਤੇ ਪਰਦਾ ਹਟਣ ਤੇ ਉਹ ਖੁਦ ਹੀ ਉਹ ਸਭ ਤੋਂ ਮਾੜੀ ਹਾਲਤ ਵਿੱਚ ਨਾ ਹੋਵੇ।
ਇਸ ਅਗਿਆਨਤਾ ਦੇ ਪਰਦੇ ਪਿੱਛੇ ਰਾਲਸ ਕਹਿੰਦੇ ਨੇ ਕਿ ਦੋ ਮੁੱਖ ਸਿਧਾਂਤ ਉੱਭਰ ਕੇ ਸਾਹਮਣੇ ਆਉਂਦੇ ਨੇ। ਪਹਿਲਾ ਤਾਂ ਬਹੁਤ ਸਿੱਧਾ ਹੈ, ਸਮਾਨ ਸੁਤੰਤਰਤਾ ਦਾ ਸਿਧਾਂਤ, ਯਾਨੀ ਹਰ ਕਿਸੇ ਨੂੰ ਬੋਲਣ ਦੀ, ਸੋਚਣ ਦੀ, ਆਪਣਾ ਧਰਮ ਮੰਨਣ ਦੀ ਬਰਾਬਰ ਆਜ਼ਾਦੀ ਹੋਣੀ ਚਾਹੀਦੀ ਹੈ। ਪਰ ਦੂਜਾ ਸਿਧਾਂਤ, ਅੰਤਰ ਦਾ ਸਿਧਾਂਤ, ਬਹੁਤ ਹੀ ਕ੍ਰਾਂਤੀਕਾਰੀ ਹੈ। ਇਹ ਕਹਿੰਦਾ ਹੈ ਕਿ ਸਮਾਜ ਵਿੱਚ ਆਰਥਿਕ ਅਸਮਾਨਤਾ ਹੋ ਸਕਦੀ ਹੈ, ਪਰ ਸਿਰਫ ਤੇ ਸਿਰਫ ਇੱਕ ਸ਼ਰਤ ਤੇ ਕਿ ਉਹ ਅਸਮਾਨਤਾ ਸਮਾਜ ਦੇ ਸਭ ਤੋਂ ਹੇਠਲੇ ਪੱਧਰ ਤੇ ਬੈਠੇ ਸਭ ਤੋਂ ਕਮਜ਼ੋਰ ਇਨਸਾਨ ਲਈ ਵੀ ਫਾਇਦੇਮੰਦ ਹੋਵੇ।
ਆਓ ਇਸ ਨੂੰ ਇੱਕ ਉਦਾਹਰਣ ਨਾਲ ਸਮਝਦੇ ਹਾਂ। ਮੰਨ ਲਓ ਇੱਕ ਨਿਊਰੋਸਰਜਨ ਇੱਕ ਰਿਕਸ਼ਾ ਚਾਲਕ ਨਾਲੋਂ ਕਈ ਲੱਖ ਗੁਣਾ ਵੱਧ ਕਮਾਉਂਦਾ ਹੈ। ਰਾਲਸ ਦੇ ਮੁਤਾਬਿਕ ਇਹ ਅਸਮਾਨਤਾ ਜਾਇਜ਼ ਯਾਨੀ ਨਿਆਂਪੂਰਨ ਹੋ ਸਕਦੀ ਹੈ, ਪਰ ਸ਼ਰਤ ਇਹ ਹੈ ਕਿ ਉਸ ਰਿਕਸ਼ਾ ਚਾਲਕ ਦੇ ਬੱਚੇ ਨੂੰ ਵੀ ਨਿਊਰੋਸਰਜਨ ਬਣਨ ਦੇ ਬਰਾਬਰ ਮੌਕੇ ਮਿਲੇ ਹੋਣ। ਮਤਲਬ ਕਿ ਉਸ ਨੂੰ ਵੀ ਚੰਗੀ ਪੜ੍ਹਾਈ, ਚੰਗੀ ਸਿਹਤ, ਸਹੂਲਤ ਮਿਲੀ ਹੋਵੇ। ਜੇ ਮੌਕੇ ਬਰਾਬਰ ਹਨ ਤਾਂ ਫਿਰ ਨਤੀਜਿਆਂ ਦਾ ਫਰਕ ਮਨਜ਼ੂਰ ਕੀਤਾ ਜਾ ਸਕਦਾ ਹੈ। ਇਹ ਹੈ ਨਿਆਂ ਨਿਰਪੱਖਤਾ ਵਜੋਂ।
ਹੁਣ ਜਦੋਂ ਅਸੀਂ ਰੌਲਸ ਦੇ ਸਿਧਾਂਤ ਨੂੰ ਸਮਝ ਲਿਆ ਹੈ, ਤਾਂ ਆਓ ਹੁਣ ਨਿਆਂ ਦੀਆਂ ਉਹਨਾਂ ਦੋ ਮੁੱਖ ਕਿਸਮਾਂ ਨੂੰ ਦੇਖੀਏ ਜਿਨ੍ਹਾਂ ਤੇ ਅੱਜ ਦੀ ਸਾਰੀ ਰਾਜਨੀਤਿਕ ਬਹਿਸ ਟਿਕੀ ਹੋਈ ਹੈ। ਇਸ ਸਾਰੀ ਬਹਿਸ ਨੂੰ ਨਾ ਇੱਕ ਦੌੜ ਦੀ ਉਦਾਹਰਣ ਨਾਲ ਸਮਝਿਆ ਜਾ ਸਕਦਾ ਹੈ। ਖੱਬੇ ਪਾਸੇ ਹੈ ਪ੍ਰਕਿਰਿਆਤਮਕ ਨਿਆਂ। ਇਸ ਦੇ ਸਮਰਥਕ ਕਹਿੰਦੇ ਨੇ ਕਿ ਜੇਕਰ ਦੌੜ ਦੀ ਸ਼ੁਰੂਆਤੀ ਲਾਈਨ ਸਭ ਲਈ ਇੱਕੋ ਹੈ ਅਤੇ ਨਿਯਮ ਵੀ ਸਭ ਲਈ ਬਰਾਬਰ ਹਨ, ਤਾਂ ਫਿਰ ਕੋਈ ਵੀ ਜਿੱਤੇ, ਨਤੀਜਾ ਬਿਲਕੁਲ ਨਿਆਂਪੂਰਨ ਹੈ। ਪਰ ਸੱਜੇ ਪਾਸੇ ਸਮਾਜਿਕ ਨਿਆਂ ਵਾਲੇ, ਜਿਵੇਂ ਕਿ ਰਾਲਸ, ਕਹਿੰਦੇ ਨੇ, ਇੱਕ ਮਿੰਟ ਰੁਕੋ, ਸਿਰਫ ਸ਼ੁਰੂਆਤੀ ਲਾਈਨ ਬਰਾਬਰ ਹੋਣਾ ਹੀ ਕਾਫੀ ਨਹੀਂ। ਸਾਨੂੰ ਇਹ ਵੀ ਦੇਖਣਾ ਪਵੇਗਾ ਕਿ ਕੀ ਸਾਰੇ ਦੌੜਾਕਾਂ ਕੋਲ ਬਰਾਬਰ ਦੇ ਜੁੱਤੇ ਅਤੇ ਟ੍ਰੇਨਿੰਗ ਹੈ। ਜੇ ਕੋਈ ਨੰਗੇ ਪੈਰੀ ਦੌੜ ਰਿਹਾ ਹੈ ਤਾਂ ਦੌੜ ਨਿਰਪੱਖ ਕਿਵੇਂ ਹੋਈ? ਉਹ ਨਤੀਜਿਆਂ ਦੀ ਅਸਮਾਨਤਾ ਨੂੰ ਘੱਟ ਕਰਨ ਤੇ ਜ਼ੋਰ ਦਿੰਦੇ ਹਨ।
ਰਾਲਸ ਦਾ ਸਿਧਾਂਤ ਬੇਸ਼ੱਕ ਇੱਕ ਕ੍ਰਾਂਤੀ ਸੀ, ਪਰ ਇਹ ਕਹਾਣੀ ਦਾ ਅੰਤ ਨਹੀਂ ਸੀ। ਸਗੋਂ ਇਸ ਨੇ ਨਿਆਂ ਤੇ ਇੱਕ ਨਵੀਂ, ਤਿੱਖੀ ਅਤੇ ਬਹੁਤ ਹੀ ਜ਼ਰੂਰੀ ਬਹਿਸ ਨੂੰ ਜਨਮ ਦਿੱਤਾ। ਰਾਲਸ ਦੇ ਵਿਚਾਰਾਂ ਨੂੰ ਮੁੱਖ ਤੌਰ ਤੇ ਦੋ ਪਾਸਿਓਂ ਚੁਣੌਤੀ ਮਿਲੀ। ਪਹਿਲਾਂ ਰਾਬਰਟ ਨੋਜ਼ਿਕ ਨੇ ਕਿਹਾ ਕਿ ਨਿਆਂ ਦਾ ਅਸਲ ਮਤਲਬ ਹੈ ਹਰ ਕਿਸੇ ਦੇ ਅਧਿਕਾਰਾਂ ਦਾ ਸਨਮਾਨ ਕਰਨਾ। ਜੇਕਰ ਕਿਸੇ ਨੇ ਆਪਣੀ ਮਿਹਨਤ ਨਾਲ ਬਿਨਾਂ ਕਿਸੇ ਧੋਖੇ ਦੇ ਦੌਲਤ ਕਮਾਈ ਹੈ, ਤਾਂ ਸਰਕਾਰ ਨੂੰ ਟੈਕਸ ਲਗਾ ਕੇ ਉਸ ਦੀ ਦੌਲਤ ਨੂੰ ਦੂਜਿਆਂ ਵਿੱਚ ਵੰਡਣ ਦਾ ਕੋਈ ਹੱਕ ਨਹੀਂ। ਉਹਨਾਂ ਲਈ ਇਹ ਵਿਅਕਤੀ ਦੇ ਅਧਿਕਾਰਾਂ ਦੀ ਉਲੰਘਣਾ ਸੀ। ਦੂਜੇ ਪਾਸੇ ਨੋਬਲ ਪੁਰਸਕਾਰ ਜੇਤੂ ਅਰਥਸ਼ਾਸਤਰੀ ਅਮਰਤਿਆ ਸੇਨ ਨੇ ਇੱਕ ਬਿਲਕੁਲ ਵੱਖਰਾ ਨਜ਼ਰੀਆ ਦਿੱਤਾ। ਉਹਨਾਂ ਨੇ ਕਿਹਾ ਕਿ ਇੱਕ ਆਦਰਸ਼, ਸੰਪੂਰਨ ਨਿਆਂਪੂਰਨ ਸਮਾਜ ਬਾਰੇ ਸਿਰਫ ਸੋਚਦੇ ਰਹਿਣ ਦੀ ਬਜਾਏ ਸਾਨੂੰ ਅਸਲ ਦੁਨੀਆ ਵਿੱਚ ਮੌਜੂਦ ਠੋਸ ਅਨਿਆਂ, ਜਿਵੇਂ ਭੁੱਖਮਰੀ, ਗਰੀਬੀ, ਅਨਪੜ੍ਹਤਾ ਨੂੰ ਖਤਮ ਕਰਨ ਤੇ ਆਪਣਾ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ।
ਤਾਂ ਫਿਰ ਇਸ ਪੂਰੀ ਦਾਰਸ਼ਨਿਕ ਯਾਤਰਾ ਤੋਂ ਅਸੀਂ ਕੀ ਸਿੱਖਿਆ? ਆਓ ਹੁਣ ਸਾਰੇ ਮੁੱਖ ਨੁਕਤਿਆਂ ਨੂੰ ਇਕੱਠਾ ਕਰਦੇ ਹਾਂ ਅਤੇ ਦੇਖਦੇ ਹਾਂ ਕਿ ਨਿਆਂ ਦੀ ਇਹ ਖੋਜ ਸਾਨੂੰ ਕਿੱਥੇ ਲੈ ਕੇ ਆਈ ਹੈ।
ਤਾਂ ਚਲੋ ਸਾਰੀ ਗੱਲ ਨੂੰ ਸਮੇਟਦੇ ਹਾਂ। ਪਲੈਟੋ ਲਈ ਨਿਆਂ ਇੱਕ ਅੰਦਰੂਨੀ ਗੁਣ ਸੀ। ਰਾਲਸ ਲਈ ਨਿਆਂ ਦਾ ਮਤਲਬ ਹੈ ਨਿਰਪੱਖਤਾ, ਖਾਸ ਕਰਕੇ ਸਭ ਤੋਂ ਕਮਜ਼ੋਰ ਦੀ ਭਲਾਈ।
ਨੋਸਿਕ ਲਈ ਨਿਆਂ ਦਾ ਮਤਲਬ ਹੈ ਵਿਅਕਤੀਗਤ ਅਧਿਕਾਰਾਂ ਦੀ ਰਾਖੀ ਕਰਨਾ ਅਤੇ ਬੈਂਥਮ ਵਰਗੇ ਵਿਚਾਰਕਾਂ ਲਈ ਨਿਆਂ ਦਾ ਅਰਥ ਹੈ ਵੱਧ ਤੋਂ ਵੱਧ ਲੋਕਾਂ ਲਈ ਵੱਧ ਤੋਂ ਵੱਧ ਖੁਸ਼ੀ। ਹਰ ਵਿਚਾਰਕ ਨੇ ਸਾਨੂੰ ਇਸ ਗੁੰਝਲਦਾਰ ਸਵਾਲ ਨੂੰ ਇੱਕ ਨਵੇਂ ਐਂਗਲ ਤੋਂ ਦੇਖਣ ਦਾ ਮੌਕਾ ਦਿੱਤਾ ਹੈ।
ਇਸ ਸਾਰੀ ਚਰਚਾ ਤੋਂ ਬਾਅਦ ਆਖਰੀ ਅਤੇ ਸਭ ਤੋਂ ਅਹਿਮ ਸਵਾਲ ਸਾਡੇ ਸਾਰਿਆਂ ਲਈ ਹੈ। ਜੇਕਰ ਇੱਕ ਸੱਚਮੁੱਚ ਨਿਆਂਪੂਰਨ ਸਮਾਜ ਬਣਾਉਣਾ ਹੋਵੇ ਤਾਂ ਉਹ ਕਿਹੋ ਜਿਹਾ ਦਿਖੇਗਾ? ਉਸ ਵਿੱਚ ਆਜ਼ਾਦੀ ਨੂੰ ਵੱਧ ਤਰਜੀਹ ਦਿੱਤੀ ਜਾਵੇਗੀ ਜਾਂ ਸਮਾਨਤਾ ਨੂੰ? ਇਹ ਉਹ ਸਵਾਲ ਹੈ ਜਿਸ ਦਾ ਜਵਾਬ ਸਾਨੂੰ ਸਾਰਿਆਂ ਨੂੰ ਆਪਣੇ ਅੰਦਰੋਂ ਲੱਭਣਾ ਪਵੇਗਾ।
ਨਿਆਂ ਦੀ ਇਸ ਧਾਰਨਾ ਨੂੰ ਸਮਝਣਾ ਸਿਰਫ ਇੱਕ ਕਿਤਾਬੀ ਗਿਆਨ ਨਹੀਂ, ਬਲਕਿ ਇੱਕ ਬਿਹਤਰ ਸਮਾਜ ਅਤੇ ਇੱਕ ਬਿਹਤਰ ਭਵਿੱਖ ਬਣਾਉਣ ਦੀ ਦਿਸ਼ਾ ਵਿੱਚ ਇੱਕ ਜ਼ਰੂਰੀ ਕਦਮ ਹੈ। ਜੇਕਰ ਤੁਸੀਂ ਮਾਸਟਰ ਕੇਡਰ ਅਤੇ ਲੈਕਚਰਰ ਦੀ ਤਿਆਰੀ ਕਰ ਰਹੇ ਹੋ, ਤਾਂ ਅਜਿਹੇ ਹੋਰ ਡੂੰਘੇ ਵਿਸ਼ਲੇਸ਼ਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਅਤੇ ਜਾਂਦੇ ਜਾਂਦੇ ਹਮੇਸ਼ਾ ਇੱਕ ਗੱਲ ਯਾਦ ਰੱਖਿਓ, ਸਫਲਤਾ ਮਿਹਨਤ ਦੀ ਦੀਵਾਨੀ ਹੁੰਦੀ ਹੈ। ਆਪਣੀ ਮਿਹਨਤ ਜਾਰੀ ਰੱਖੋ। ਮਿਲਦੇ ਹਾਂ ਅਗਲੇ ਸੈਸ਼ਨ ਵਿੱਚ।